ਉਹ ਦੋ ਖੜੇ ਆ ਤੇ ਇੱਕ ਬੈਠਾ ਹੋਇਆ, ਤੁਸੀਂ ਦੇਖੋ। ਤੇ ਸਾਂਭਰ ਹਿਰਨ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ। ਤੇ ਆਪਣੇ ਵਾਸਤੇ ਚਾਹ ਆਈ ਹੈ ਜੀ। ਸਾਡੇ ਕਹਿੰਦੇ ਕਹਿੰਦੇ ਹੀ ਇਹਨਾਂ ਨੇ ਚਾਹ ਫੇਰ ਵੀ ਬਣਾਈ ਲਿਆਂਦੀ ਹੈ। ਤੇ ਹੁਣ ਆਪਾਂ ਲੱਗੇ ਆ ਜੀ ਚਾਹ ਪੀਣ। ਇੱਕ ਜੀ ਉਹ ਸਾਹਮਣੇ ਸਾਹਮਣੇ ਵੀ ਪਹਾੜੀ ਤੇ ਹਿਰਨ ਨਜ਼ਰ ਆ ਰਿਹਾ, ਤੁਸੀਂ ਸਾਹਮਣੇ ਦੇ। ਅੱਛਾ, ਪੰਜ ਵਜੇ।
ਪੰਜ ਵਜੇ ਮੈਂ ਸੁੱਤੇ ਉੱਠਦਾ ਨਾ, ਤੇ ਮੈਂ ਸੈਰ ਕਰਨ ਜਾਂਦਾ, ਮੈਂ ਸਭ ਤੋਂ ਪਹਿਲਾਂ ਇਹੀ ਚੀਜ਼ ਦੇਖਦਾ ਕਿ ਕਿਹੜਾ ਆਇਆ ਕਿ ਨਹੀਂ ਆਇਆ, ਸਾਂਭਰ ਆਇਆ ਜਾਂ ਬਾਘ ਆਇਆ।
ਹਾਂ ਹਾਂ ਹਾਂ। ਤੇ ਕਿੱਥੋਂ ਆਏ ਆ ਭਾਜੀ ਆਪਾਂ?
ਨਹੀਂ ਸਰ, ਅੰਮ੍ਰਿਤਸਰ ਤੋਂ ਆਏ।
ਅੱਛਾ, ਤੁਸੀਂ ਅੰਮ੍ਰਿਤਸਰ ਤੋਂ ਆਏ ਹੋ, ਠੀਕ ਹੈ ਜੀ।
ਅੰਮ੍ਰਿਤਸਰ ਤੋਂ ਆਏ। ਹਾਂਜੀ।
ਤੇ ਪਹਿਲਾਂ ਵੀ ਆਉਂਦੇ ਰਹਿੰਦੇ ਆ ਜਾਂ ਕਿਸੇ ਨੇ ਦੱਸਿਆ ਫਿਰ ਤੁਹਾਨੂੰ ਪਤਾ ਲੱਗਾ ਕੈਂਪ ਲਗਾ?
ਨਹੀਂ ਜੀ, ਇਹ ਤਾਂ ਸਾਨੂੰ ਦੱਸੇ ਨੂੰ ਇਹਨਾਂ ਦੇ ਵੀਰ ਦੇ ਬ੍ਰਦਰ ਸੀ, ਉਹਨਾਂ ਨੂੰ ਪਤਾ ਸੀਗਾ।
ਠੀਕ ਹੈ। ਬਾਕੀ ਆ ਵਿਊ ਦੇਖੋ ਜੀ ਤੁਸੀਂ ਸ਼ਾਮ ਦਾ, ਇੱਥੋਂ ਕਿੰਨਾ ਖੂਬਸੂਰਤ ਲੱਗ ਰਿਹਾ, ਸੂਰਜ ਛਿਪ ਰਿਹਾ ਆ। ਉਹੀ ਘਰ ਹੈ ਜੀ ਉਹਨਾਂ ਦਾ? ਠੀਕ ਆ, ਠੀਕ ਹੈ ਜੀ। ਤੁਹਾਡੇ ਕੋਲ ਕਿੱਧਰ ਦੀ ਆਈਏ? ਇੱਧਰ ਦੀ ਆ ਜਾਈਏ ਤੁਹਾਡੇ ਕੋਲ? ਹਾਂਜੀ, ਘੁੰਮ ਕੇ। ਸੋ
ਜਾਨਵਰ ਇੱਥੇ ਹੈਗੇ ਸਾਂਭਰ, ਦੂਏ ਨੰਬਰ ਬਾਂਦਰ, ਤੀਸਰਾ ਨੰਬਰ ਚੀਤੇ, ਚੌਥਾ ਨੰਬਰ ਬਾਘ।
ਠੀਕ ਹੈ ਜੀ,
ਸ਼ੇਰ ਵੀ ਕਦੇ ਕਦੇ ਆ ਜਾਂਦੇ ਆ।
ਠੀਕ ਹੈ। ਸ਼ੇਰ ਵੀ ਹੈਗਾ?
ਹਾਂਜੀ, ਆਉਂਦਾ ਕਦੇ ਕਦੇ ਆਉਂਦਾ।
ਸ਼ੇਰ ਉਹ ਜਿਹਦੀ ਜੱਤ ਹੁੰਦੀ ਹੈ।
ਹਾਂਜੀ, ਕਦੇ ਕਦੇ ਆਉਂਦਾ, ਮਾਤਾ ਦੇ ਮੱਥਾ ਟੇਕਣ ਆਉਂਦੇ ਆ।
ਅੱਛਾ, ਉਹ ਵੀ ਹੈਗੇ ਆ।
ਹਾਂਜੀ।
ਆਪਾਂ ਸ਼ੂਜ਼ ਪਾ ਕੇ ਤਾਂ ਹੁਣ ਆਪਾਂ ਨੀਚੇ ਜਾਣਾ ਆ। ਉਹ ਜਿਹੜੇ ਖੂਹ ਆ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਸਾਹਮਣੇ ਨਲਕਾ ਲੱਗਾ ਆ ਤੇ ਉਸ ਤੋਂ ਪਹਿਲਾਂ ਪੁਲੀ ਆ, ਤੁਸੀਂ ਦੇਖ ਰਹੇ ਆ ਪੁਲੀ, ਤੇ ਪੁਲੀ ਦੇ ਨਾਲ ਪਾਣੀ ਕੱਢਦੇ ਹੁੰਦੇ ਸੀਗੇ। ਤੇ ਉਸ ਤੋਂ ਬਾਅਦ ਕਾਫੀ ਸਮਾਂ ਇੱਥੋਂ ਜਿਹੜਾ ਟਰੀ ਆ, ਦੇਖੋ ਕਿੰਨਾ ਵੱਡਾ ਸੀਗਾ ਇਹਦੇ ਵਿੱਚ ਟਰੀ, ਜਿਹੜਾ ਕਿ ਆਪਣੇ ਆਪ ਆਪਣੇ ਭਾਰ ਦੇ ਨਾਲ ਕਹਿ ਲਓ ਜਾਂ ਮੀਂਹ ਹਨੇਰੀ ਦੇ ਨਾਲ ਕਹਿ ਲਓ ਟੁੱਟ ਗਿਆ। ਤੇ ਬਾਕੀ ਆ ਖੂਹ ਦਾ ਏਰੀਆ, ਤੇ ਇੱਕ ਇੱਥੇ ਬਰਮੀ ਵੀ ਆ ਜਿਹੜੀ ਆਪਣੇ ਆਪ ਬਣੀ ਹੋਈ ਆ। ਤੇ
ਜਾਨਵਰ ਆਲਮੋਸਟ ਭਾਜੀ ਤੁਹਾਨੂੰ ਸਾਰੇ ਹੀ ਮਿਲ ਜਾਣੇ ਜੰਗਲ ਦੇ ਵਿੱਚ।
ਕਿਹੜਾ ਕਿਹੜਾ ਜਾਨਵਰ ਮੇਨ, ਮਤਲਬ ਖਤਰਨਾਕ ਜਾਨਵਰ ਕੋਈ?
ਮੇਨ ਤੁਹਾਨੂੰ ਇੱਥੇ ਬਾਘ ਮਿਲ ਜਾਣਾ, ਲੀਓਪਾਰਡ, ਪਰ ਕਦੇ ਵੀ ਦੇਖਿਆ ਤਾਂ ਨਹੀਂ ਹੈ, ਮੈਂ ਤਾਂ ਨਹੀਂ ਦੇਖਿਆ ਕਿਉਂਕਿ ਅਸੀਂ ਸਾਲ ਦੋ ਸਾਲ ਬਾਅਦ ਤਾਂ ਕਿਤੇ ਆਉਣਾ ਹੁੰਦਾ, ਸਾਲ ਬਾਅਦ।
ਹੂੰ ਹੂੰ। ਅੱਛਾ, ਕਿੰਨੀ ਕੁ ਆਬਾਦੀ ਹੋਊਗੀ ਤੁਹਾਡੇ ਹਿਸਾਬ ਨਾਲ ਫਿਰ ਵੀ ਅੰਦਾਜ਼ਾ?
ਦੋ ਢਾਈ ਸੌ ਵੋਟ ਹੋਣੀ ਹੈ ਸਾਡੇ।
ਦੋ। ਤੇ ਪਿੰਡ ਕਿੱਥੋਂ ਲੈ ਕੇ ਕਿੱਥੇ ਤੱਕ ਆ?
ਪਿੰਡ ਇੱਥੋਂ ਸਟਾਰਟ ਹੋ ਜਾਂਦਾ ਆਸ਼ਾ ਦੇਵੀ ਤੋਂ ਤੇ ਕਾਫੀ ਚੌਹਾਲ ਡੈਮ।
ਅਗਰ ਤੁਸੀਂ ਤਿੰਨ ਮਿੰਟ ਦੇ ਹਾਈਲਾਈਟਸ ਪਿੱਛੇ ਦੇਖ ਆਏ ਹੋ, ਇਹਦਾ ਮਤਲਬ ਤੁਹਾਨੂੰ ਥੋੜ੍ਹਾ ਬਹੁਤ ਆਈਡੀਆ ਹੋ ਗਿਆ ਹੋਵੇਗਾ ਕਿ ਅੱਜ ਤੁਹਾਨੂੰ ਆਪਾਂ ਕਿੱਥੇ ਲੈ ਕੇ ਜਾ ਰਹੇ ਹਾਂ। ਅੱਜ ਤੁਹਾਨੂੰ ਇੱਕ ਅਜਿਹੇ ਪਿੰਡ ਦੇ ਵਿੱਚ ਲੈ ਕੇ ਜਾਣਾ ਜੋ ਕਿ ਜੰਗਲ ਦੇ ਵਿੱਚ ਲੁਕਿਆ ਹੋਇਆ ਪਿੰਡ ਆ। ਰਸਤੇ ਦੇ ਵਿੱਚ ਤੁਹਾਨੂੰ ਆਪਾਂ ਇੱਕ ਅਜਿਹੀ ਲੋਕੇਸ਼ਨ ਵੀ ਦੱਸਣੀ ਆ ਜਿੱਥੇ ਕਿ ਤੁਸੀਂ
ਇੰਜੋਏ ਕਰ ਸਕਦੇ ਆ ਆਪਣੀ ਫੈਮਿਲੀ ਦੇ ਨਾਲ। ਲੋਕੇਸ਼ਨ ਬਹੁਤ ਵਧੀਆ ਆ, ਤੁਸੀਂ ਪਹਾੜੀ 'ਤੇ ਬਹਿ ਕੇ ਇੰਜੋਏ ਕਰ ਸਕਦੇ ਆ, ਖਾਸ ਕਰ ਲੜਕੇ ਅਗਰ ਤੁਸੀਂ ਇੱਥੇ ਆਉਂਦੇ ਹੋ। ਪਰ ਸਫਾਈ ਦਾ ਖਾਸ ਧਿਆਨ ਰੱਖਣਾ, ਕਿਉਂਕਿ ਜਦੋਂ ਆਪਾਂ ਆਉਂਦੇ ਹਾਂ ਸਫਾਈ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ ਜੰਗਲ ਦੇ ਵਿੱਚ ਖਾਸ ਕਰਕੇ। ਸੋ ਤੁਸੀਂ ਵੀਡੀਓ ਦੇ ਨਾਲ ਬਣੇ ਰਹਿਣਾ, ਉੱਥੇ ਪਹੁੰਚ ਕੇ ਜਲਦੀ ਹੀ ਆਪਾਂ ਤੁਹਾਨੂੰ ਰਿਵੀਲ ਕਰ ਦੇਣਾ ਵੀ ਆਪਾਂ ਕਿੱਥੇ ਪਹੁੰਚੇ ਹੋਏ ਹਾਂ ਤੇ ਕੀ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਹੋਏ ਹਾਂ। ਆਹ ਜੋ ਤੁਸੀਂ ਪਿੱਛੇ ਮੇਰੇ ਦੇਖ ਰਹੇ ਹੋ ਰਾਈਟ ਸਾਈਡ 'ਤੇ ਹਿੱਲ ਗਾਰਡਨ, ਇੱਥੇ ਆਪਣੇ ਜਲੰਧਰ ਦੇ ਮਸ਼ਹੂਰ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਜੀ ਦੇ ਗਾਣਿਆਂ ਦੀ ਸ਼ੂਟਿੰਗ ਵੀ ਹੋਈ ਆ ਅਤੇ ਹੋਰ ਵੀ ਕਈ ਸੌਂਗਸ ਵਗੈਰਾ ਇੱਥੇ ਸ਼ੂਟ ਹੋਏ ਆ। ਹੁਣ ਆਪਾਂ ਤੁਹਾਨੂੰ ਜਲਦੀ ਹੀ ਉੱਥੇ ਲੈ ਜਾਣਾ। ਆਹ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ ਇਹ ਸੈਲਫੀ ਪੁਆਇੰਟ ਆ ਦੋਸਤੋ, ਜਿੱਥੇ ਕਿ ਪਬਲਿਕ ਰੁਕ ਕੇ ਫੋਟੋ ਵਗੈਰਾ ਕਲਿੱਕ ਕਰਦੀ ਆ। ਅਤੇ ਜਦੋਂ ਮਾਂ ਚਿੰਤਾਪੁਰਨੀ ਜੀ ਦੇ ਮੇਲੇ ਵੀ ਹੁੰਦੇ ਆ ਅਤੇ ਉਦੋਂ ਵੀ ਇੱਥੇ ਲੰਗਰ ਲਗਾਇਆ ਜਾਂਦਾ ਆ। ਸਾਹਮਣੇ ਤੁਸੀਂ ਦੇਖ ਹੀ ਰਹੇ ਹੋ। ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਉਹ ਲੋਕੇਸ਼ਨ ਜਿੱਥੇ ਕਿ ਤੁਸੀਂ ਬੈਠ ਕੇ ਇੰਜੋਏ ਕਰ ਸਕਦੇ ਆ, ਅਤੇ ਉਸ ਤੋਂ ਬਾਅਦ ਆਪਾਂ ਡਾਇਰੈਕਟਲੀ ਉਸ ਜਗ੍ਹਾ 'ਤੇ ਜਾਣਾ ਹੈ ਅਤੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਚਲੋ ਜੀ, ਹੁਣ ਚੱਲਦੇ ਹਾਂ ਉਸ ਲੋਕੇਸ਼ਨ 'ਤੇ।
ਸੋ ਬਹੁਤ ਹੀ ਵਧੀਆ ਲੋਕੇਸ਼ਨ ਹੈ, ਆਪਾਂ ਰਸਤੇ 'ਚ ਰੁਕੇ ਆ ਜੀ। ਮੈਂ ਸੋਚਿਆ ਤੁਹਾਨੂੰ ਦਿਖਾਈ ਜਾਵੇ, ਤੁਸੀਂ ਆਪਣੀ ਫੈਮਿਲੀ ਨਾਲ ਇੱਥੇ ਆਪਣਾ ਫੈਮਿਲੀ ਟਾਈਮ ਸਪੈਂਡ ਕਰ ਸਕਦੇ। ਆਹ ਬੋਰਡ ਲੱਗਾ ਹੋਇਆ ਰਸਤੇ 'ਚ, ਜਦੋਂ ਵੀ ਤੁਸੀਂ ਇੱਧਰੋਂ ਆਉਂਦੇ ਆ ਚੌਹਾਲ ਡੈਮ ਤੋਂ ਆਉਂਦੇ ਆ, ਤੁਸੀਂ ਆਹ ਬੋਰਡ ਦੇਖਣਾ ਆ। ਆਹ ਬੋਰਡ ਦੇਖਣ ਤੋਂ ਬਾਅਦ ਤੁਸੀਂ ਇੱਧਰਲੀ ਸਾਈਡ ਤੇ ਜਾ ਸਕਦੇ ਆ। ਤੇ ਬਹੁਤ ਵਧੀਆ ਲੋਕੇਸ਼ਨ ਆ, ਬੈਠ ਕੇ ਇੱਥੇ ਕੈਂਪਿੰਗ ਵਗੈਰਾ ਕੀਤੀ ਜਾ ਸਕਦੀ ਆ। ਤੁਸੀਂ ਬੈਠ ਕੇ ਇੱਥੇ ਕਰ ਸਕਦੇ ਆ, ਇੰਜੋਏ ਕਰ ਸਕਦੇ ਆ, ਕੁਝ ਖਾ ਪੀ ਸਕਦੇ ਆ, ਬਣਾ ਸਕਦੇ ਆ ਤੇ ਬਹੁਤ ਵਧੀਆ ਲੋਕੇਸ਼ਨ ਆ। ਜਦੋਂ ਆਪਾਂ ਚੌਹਾਲ ਡੈਮ ਤੋਂ ਥੋੜ੍ਹਾ ਜਿਹਾ ਉੱਪਰ ਆਉਂਦੇ ਆ ਤੇ ਉਸ ਤੋਂ ਬਾਅਦ ਆਉਂਦੀ ਹੈ ਇਹ ਜਗ੍ਹਾ। ਤੇ ਆਹ ਇੱਥੇ ਬੋਰਡ ਵੀ ਲੱਗਾ ਹੋਇਆ ਇੱਕ, ਸਾਈਡ ਤੇ ਆਉਂਦੀ ਆ। ਬਹੁਤ ਵਧੀਆ ਲੋਕੇਸ਼ਨ ਹੈ, ਪਿਕਨਿਕ ਵਗੈਰਾ ਕਰ ਸਕਦੇ ਆ ਇੱਥੇ ਬੈਠ ਕੇ, ਬਹੁਤ ਵਧੀਆ ਲੋਕੇਸ਼ਨ ਆ। ਤੁਹਾਨੂੰ ਦਿਖਾ ਵੀ ਦਿੰਦੇ ਆ। ਤੁਸੀਂ ਦੇਖੋ ਕਿੰਨਾ ਵਧੀਆ ਪਲੇਸ ਆ। ਕਾਫੀ ਗਹਿਰੀ ਆ ਖਾਈ, ਗਹਿਰੀ ਖਾਈ ਆ। ਕਿੰਨੀ ਕੁ ਡੂੰਘੀ ਹੋਊ ਭਾਜੀ? ਤਿੰਨ ਚਾਰ ਸੌ। ਲੋਕੇਸ਼ਨ ਬਹੁਤ ਵਧੀਆ, ਸ਼ਾਨਦਾਰ ਆ ਬੈਠਣ ਵਾਸਤੇ, ਤੁਸੀਂ ਆ ਕੇ ਇੱਥੇ ਇੰਜੋਏ ਕਰ ਸਕਦੇ ਆ।
ਆ ਗਏ ਆ ਜੀ ਪਿੰਡ ਮੰਗੂਵਾਲ ਨਾਰੀ। ਇਸ ਪਿੰਡ ਦੇ ਵਿੱਚ ਦੁਬਾਰਾ ਆਉਣ ਦਾ ਮਕਸਦ ਆ ਇਸ ਗੱਲ ਨੂੰ ਪੁਖਤਾ ਕਰਨਾ ਕਿ ਵਾਕਈ ਹੀ ਇਸ ਪਿੰਡ ਵਿੱਚੋਂ ਕਿਸੇ ਸਮੇਂ ਸੌ ਬਰਾਤਾਂ ਨਿਕਲਦੀਆਂ ਹੁੰਦੀਆਂ ਸੀ। ਦੂਸਰੀ ਗੱਲ, ਇਸ ਪਿੰਡ ਦੇ ਵਿੱਚ ਤੁਹਾਨੂੰ ਜੰਗਲੀ ਜਾਨਵਰ ਦਿਖਾਉਣਾ, ਜਿੱਦਾਂ ਕਿ ਸਾਂਭਰ ਜਾਂ ਲੈਪੜ। ਮੇਰਾ ਮੇਨ ਪਰਪਸ ਆ ਤੁਹਾਨੂੰ ਲੈਪੜ ਦਿਖਾਉਣ ਦਾ, ਜਿਹਨੂੰ ਆਪਾਂ ਤੇਂਦੂਆ ਕਹਿੰਦੇ ਹਾਂ। ਬਹੁਤ ਹੀ ਇਹ ਪੁਰਾਣਾ ਪਿੰਡ ਹੈ ਜੀ, ਸਦੀਆਂ ਪੁਰਾਣਾ। ਇਸ ਪਿੰਡ ਦੇ ਵਿੱਚ ਰੋਡ ਵੀ ਬਹੁਤ ਹੀ ਟਾਈਮ ਬਾਅਦ ਬਣਿਆ ਸੀ, ਆਜ਼ਾਦੀ ਤੋਂ ਚਾਲੀ ਪੰਜਾਹ ਸਾਲ ਬਾਅਦ ਇੱਥੇ ਰੋਡ ਦੀ ਜਿਹੜੀ ਆ ਉਸਾਰੀ ਕੀਤੀ ਗਈ ਸੀ, ਜਿਹਦੀਆਂ ਗੱਲਾਂ ਕਿ ਨਿਊਜ਼ ਵਿੱਚ ਵੀ ਬਹੁਤ ਆਈਆਂ ਸੀ ਵੀ ਉਹ ਫਲਾਨੇ ਪਿੰਡ ਦੇ ਵਿੱਚ ਰੋਡ ਬਣਿਆ, ਕਿਉਂਕਿ ਬਹੁਤ ਹੀ ਖਤਰਨਾਕ ਰਸਤਾ ਤੁਸੀਂ ਦੇਖ ਰਹੇ ਆ।
ਮੁਸਲਮਾਨ ਆਬਾਦੀ ਇਸ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਕਰਦੀ ਸੀ। ਸੋ ਹੁਣ ਆਪਾਂ ਚੱਲਦੇ ਹਾਂ ਅੱਗੇ ਜੀ ਤੇ ਤੁਹਾਨੂੰ ਸਿੱਧਾ ਹੀ ਲੈ ਚੱਲਦੇ ਹਾਂ ਉਸ ਮੰਦਿਰ ਤੱਕ ਜਿੱਥੇ ਕਿ ਪ੍ਰਾਚੀਨ ਖੂਹ ਆ। ਪਹਿਲਾਂ ਤੁਹਾਨੂੰ ਪ੍ਰਾਚੀਨ ਖੂਹ ਦਿਖਾਵਾਂਗੇ ਤੇ ਮਾਤਾ ਜੀ ਦੇ ਦਰਸ਼ਨ ਕਰਾਉਣ ਤੋਂ ਬਾਅਦ ਆਪਾਂ ਪਿੰਡ ਵਿੱਚ ਵਾਪਸ ਆ ਕੇ ਪਿੰਡ ਵਾਲਿਆਂ ਨਾਲ ਗੱਲਬਾਤ ਕਰਾਂਗੇ। ਆ ਗਏ ਜੀ ਆਪਾਂ ਆਸ਼ਾ ਦੇਵੀ ਟੈਂਪਲ, ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ। ਜਿਹੜਾ ਆਸ਼ਾ ਦੇਵੀ ਟੈਂਪਲ ਦਾ ਰਸਤਾ ਆ ਉਹ ਥੋੜ੍ਹਾ ਜਿਹਾ ਕੱਚਾ ਆ। ਗੱਡੀ ਤੁਹਾਡੀ ਸਿੱਧੀ ਇੱਥੇ ਆ ਸਕਦੀ ਆ, ਤੁਸੀਂ ਬਿਨਾਂ ਕਿਸੇ ਡਰ ਤੋਂ ਆ ਸਕਦੇ ਹੋ। ਆਸ਼ਾ ਦੇਵੀ ਟੈਂਪਲ ਤੋਂ ਪਿੱਛੇ ਭਰਥਰੀਨਾਥ ਜੀ ਦਾ ਟੈਂਪਲ ਆ, ਇੱਥੇ ਦਰਸ਼ਨ ਕਰਨ ਤੋਂ ਬਾਅਦ ਤੁਹਾਡਾ ਉੱਥੇ ਦਰਸ਼ਨ ਕਰਨਾ ਬਹੁਤ ਜ਼ਰੂਰੀ ਆ। ਹੁਣ ਆਪਾਂ ਚੱਲਦੇ ਹਾਂ ਸਾਥੀਓ ਅੱਗੇ, ਤੁਹਾਨੂੰ ਉਹ ਪ੍ਰਾਚੀਨ ਖੂਹ ਦਿਖਾਉਂਦੇ ਹਾਂ ਤੇ ਮਾਤਾ ਜੀ ਦੇ ਦਰਸ਼ਨ ਕਰਾਉਂਦੇ ਹਾਂ। ਸੋ ਆ ਗਏ ਹਾਂ ਜੀ ਆਪਾਂ ਅੰਦਰ, ਆਸ਼ਾ ਦੇਵੀ ਟੈਂਪਲ ਅੰਦਰ ਆ ਗਏ ਹਾਂ ਜੀ ਆਪਾਂ। ਬਹੁਤ ਹੀ ਵਧੀਆ ਵਿਊ ਆ ਇੱਥੇ ਦਾ, ਬਹੁਤ ਹੀ ਸ਼ਾਂਤੀ ਹੈ ਇੱਥੇ, ਤੁਸੀਂ ਦੇਖਦੇ ਪੀਸਫੁਲ ਮਾਹੌਲ ਹੈ ਇੱਥੇ ਦਾ। ਤੇ ਆਲੇ ਦੁਆਲੇ ਦਾ ਤੁਸੀਂ ਦੇਖ ਸਕਦੇ ਆ ਵਿਊ। ਆਹ ਟੈਂਪਲ ਹੋ ਗਿਆ ਜੀ ਇੱਧਰ, ਬਹੁਤ ਹੀ ਪੁਰਾਣਾ ਬੋਰਡ ਹੈ ਜੀ ਇੱਥੇ, ਕਈ ਸੌ ਸਾਲ ਪੁਰਾਣਾ ਕਹਿ ਸਕਦੇ ਹਾਂ ਆਪਾਂ। ਇਹਦੇ ਬੈਕ ਸਾਈਡ ਤੇ ਪੁਰਾਣੇ ਖੂਹ ਵੀ ਹੈਗੇ ਆ ਜੀ ਦੋ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ, ਜੋ ਕਿ ਬਹੁਤ ਸਦੀਆਂ ਪੁਰਾਣੇ ਕਹਿ ਸਕਦੇ ਹਾਂ ਆਪਾਂ। ਤੇ ਉਸ ਖੂਹ ਦੇ ਵਿੱਚੋਂ ਮੰਦਰ ਵਾਲੇ ਵੀ ਪਾਣੀ ਵਰਤਦੇ ਹੁੰਦੇ ਸੀ ਤੇ ਪਿੰਡ ਵਾਲੇ ਵੀ ਲੈਂਦੇ ਹੁੰਦੇ ਸੀ ਸੌ ਸਾਲ ਪਹਿਲਾਂ। ਤੇ ਉਹ ਖੂਹ ਵੀ ਆਪਾਂ ਦੇਖਣ ਜਾਣਾ ਹੈ ਤੇ ਪਹਿਲਾਂ ਆਪਾਂ ਚੱਲਦੇ ਹਾਂ ਜੀ ਉੱਪਰ ਮੰਦਰ ਦੇ। ਤੇ ਆਹ ਬੋਰਡ ਹੈ ਜੀ ਬਹੁਤ ਪੁਰਾਣਾ, ਤੇ ਆਪਾਂ ਹੁਣ ਅੰਦਰ ਚੱਲਦੇ ਹਾਂ ਜੀ ਟੈਂਪਲ ਦੇ। ਆਸ਼ਾ ਦੇਵੀ ਟੈਂਪਲ, ਇਹ ਤੁਸੀਂ ਕਰ ਲਓ ਜੀ ਦਰਸ਼ਨ, ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਤੇ ਹੁਣ ਚੱਲਦੇ ਹਾਂ ਜੀ ਅੱਗੇ, ਤੁਹਾਨੂੰ ਜਿਹੜਾ ਬਾਹਰ ਦਾ ਵਿਊ ਆ ਉਹ ਆਪਾਂ ਦਿਖਾਉਣੇ ਆ ਜੀ। ਇੱਥੇ ਆਪਾਂ ਨੂੰ ਸੰਗਤ ਮਿਲੀ ਆ ਤੇ ਇਹਨਾਂ ਨਾਲ ਗੱਲਬਾਤ ਕਰਦੇ ਆ ਕਿੱਥੋਂ ਆਏ ਆ, ਕਿੱਥੋਂ ਦਰਸ਼ਨ ਕਰਨ ਆਏ ਆ। ਤੇ ਸਤਿ ਸ਼੍ਰੀ ਅਕਾਲ ਭਾਜੀ, ਜੈ ਮਾਤਾ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਕਿੱਥੋਂ ਆਏ ਆ ਭਾਜੀ ਆਪਾਂ?
ਨਹੀਂ ਸਰ, ਅੰਮ੍ਰਿਤਸਰ ਤੋਂ ਆਏ।
ਤੇ ਪਹਿਲਾਂ ਵੀ ਆਉਂਦੇ ਰਹਿੰਦੇ ਆ ਜਾਂ ਕਿਸੇ ਨੇ ਦੱਸਿਆ ਫਿਰ ਤੁਹਾਨੂੰ ਪਤਾ ਲੱਗਾ ਟੈਂਪਲ ਬਾਰੇ?
ਨਹੀਂ ਜੀ, ਇੱਦਾਂ ਸਾਨੂੰ ਦੱਸੇ ਨੂੰ ਇਹਨਾਂ ਦੇ ਵੀਰ ਦੇ ਬ੍ਰਦਰ ਸੀ, ਉਹਨਾਂ ਨੂੰ ਪਤਾ ਸੀਗਾ, ਉਹਨਾਂ ਨੇ ਫਿਰ ਦੱਸਿਆ ਗਿਆ ਤੇ ਅਸੀਂ ਵੀ ਆ ਗਏ ਬਸ।
ਠੀਕ ਹੈ ਜੀ, ਮਤਲਬ ਤੁਹਾਨੂੰ ਪਤਾ ਪਹਿਲਾਂ ਤੋਂ ਟੈਂਪਲ ਦਾ।
ਹਾਂਜੀ, ਹਾਂਜੀ ਹਾਂਜੀ
ਬਹੁਤ ਬਹੁਤ ਮਿਹਰਬਾਨੀ ਭਾਜੀ ਗੱਲ ਕਰਨ ਵਾਸਤੇ।
Thank you.
Thank you. ਤਾਂ ਹੁਣ ਚੱਲਦੇ ਆ ਜੀ ਅੱਗੇ। ਹੁਣ ਚੱਲ ਪਏ ਆ ਜੀ ਆਪਾਂ ਥੱਲੇ ਨੀਚੇ, ਜਿੱਥੇ ਉਹ ਖੂਹ ਆ ਪੁਰਾਣੇ। ਇਧਰੋਂ ਥੱਲੇ ਨੀਚੇ ਦੀ ਰਸਤਾ ਆ, ਗੇਟ ਵਗੈਰਾ ਲੱਗਾ ਹੋਇਆ ਹੈ ਤੇ ਰਸਤਾ ਥੋੜਾ ਖਰਾਬ ਵੀ ਹੈ, ਰਸਤਾ ਬਣਿਆ ਵੀ ਹੋਇਆ। ਬਾਕੀ ਤੁਸੀਂ ਦੇਖ ਸਕਦੇ ਹੋ ਪੂਰਾ ਜੰਗਲੀ ਏਰੀਆ, ਇਹ ਜੰਗਲੀ ਇਲਾਕਾ ਪੂਰਾ, ਤੇ ਡੇਂਜਰਸ ਵੀ ਆ, ਸੇਫ ਵੀ ਆ, ਕੋਈ ਇੰਨਾ ਜ਼ਿਆਦਾ ਖਤਰਾ ਨਹੀਂ। ਆਪਾਂ ਆ ਗਏ ਆ ਜੀ ਆਪਾਂ ਖੂਹ ਦੇ ਲਾਗੇ। ਉਹ ਸਾਹਮਣੇ ਤੁਸੀਂ ਦੇਖੋ ਮੰਦਿਰ ਕਿੰਨੀ ਦੂਰ ਆ, ਤੇ ਹੁਣ ਆਪਾਂ ਉੱਧਰ ਜਾਣਾ ਖੂਹ ਵਾਲੇ ਪਾਸੇ, ਤੁਹਾਨੂੰ ਖੂਹ ਦਿਖਾਉਣੇ ਆ ਲਾਗਿਓਂ ਜਾ ਕੇ। ਸਾਥੀ ਆਪਣੇ ਪਹੁੰਚ ਗਏ ਆ ਉੱਥੇ।
ਜਿੱਦਾਂ ਕਿ ਮੈਂ ਪਿਛਲੀ ਵਾਰ ਵੀ ਬਜ਼ੁਰਗਾਂ ਨਾਲ ਗੱਲ ਕੀਤੀ ਸੀ, ਸਦੀਆਂ ਪੁਰਾਣਾ ਹੀ ਕਹਿੰਦੇ ਆ ਖੂਹ, ਤੇ ਜਿੱਦਾਂ ਜਿੱਦਾਂ ਸਮਾਂ ਤਰੱਕੀ ਕਰਦਾ ਰਿਹਾ ਉੱਦਾਂ ਉੱਦਾਂ ਇਹਨੂੰ ਬਣਾਉਂਦੇ ਰਹੇ, ਮੋਡੀਫਾਈ ਕਰਦੇ ਰਹੇ ਖੂਹ ਨੂੰ। ਤੇ ਕਾਫੀ ਸਮਾਂ ਮੰਦਰ ਨੇ ਵੀ ਇਸ ਖੂਹ ਤੋਂ ਪਾਣੀ ਲਿਆ ਆ। ਤੁਸੀਂ ਦੇਖ ਹੀ ਰਹੇ ਹੋ ਸਾਹਮਣੇ ਨਲਕਾ ਲੱਗਾ ਆ ਤੇ ਉਸ ਤੋਂ ਪਹਿਲਾਂ ਪੁਲੀ ਆ, ਤੁਸੀਂ ਦੇਖ ਰਹੇ ਆ ਪੁਲੀ, ਤੇ ਪੁਲੀ ਦੇ ਨਾਲ ਪਾਣੀ ਕੱਢਦੇ ਹੁੰਦੇ ਸੀਗੇ। ਤੁਸੀਂ ਦੇਖ ਸਕਦੇ ਆ ਨਲਕਾ, ਮੋਟਰ ਚਲਾ ਕੇ ਤੇ ਨਲਕੇ ਦੇ ਨਾਲ ਪਾਣੀ ਕੱਢਦੇ ਹੁੰਦੇ ਸੀਗੇ। ਤੇ ਪਿੰਡ ਵਾਲਿਆਂ ਨੇ ਵੀ ਪਾਣੀ ਇੱਥੋਂ ਵਰਤਿਆ ਆ, ਪਿੰਡ ਵਾਲੇ ਵੀ ਇੱਥੋਂ ਪਾਣੀ ਲੈ ਕੇ ਜਾਂਦੇ ਹੁੰਦੇ ਸੀ। ਤੇ ਬਾਕੀ ਆਹ ਨਹਾਉਣ ਵਾਸਤੇ, ਤੇ ਇਹ ਨਹਾਉਣ ਵਾਸਤੇ ਬਣਾਈ ਗਈ ਸੀ। ਇਹ ਹਾਲ ਫਿਲਹਾਲ ਹੁਣ ਦੇ ਆਪਾਂ ਮਾਡਰਨ ਜ਼ਮਾਨੇ ਦੀ ਕਹਿ ਸਕਦੇ। ਤੇ ਇੱਥੇ ਪਾਣੀ ਭਰ ਦਿੰਦੇ ਸੀਗੇ, ਪਾਣੀ ਭਰਨ ਤੋਂ ਬਾਅਦ ਇੱਥੋਂ ਲੇਡੀਜ਼ ਵਗੈਰਾ ਨਹਾ ਲੈਂਦੀਆਂ ਸੀ, ਜਿੱਦਾਂ ਕਵਰ ਕੀਤਾ ਹੁੰਦਾ ਸੀ ਸਾਰਾ। ਇੱਕ ਖੂਹ ਹੋਰ ਆ, ਬਾਕੀ ਤੁਸੀਂ ਆਲੇ ਦੁਆਲੇ ਦੇਖ ਸਕਦੇ, ਇਹ ਖੱਡ ਆ, ਖੱਡ ਦਾ ਏਰੀਆ ਇਹ, ਖੱਡ ਦੇ ਵਿੱਚ ਪਾਣੀ ਵੀ ਆ ਜਾਂਦਾ ਇਹਦੇ ਵਿੱਚ। ਇਹ ਮੈਂ ਇਸ ਟਾਈਮ ਖੱਡ ਦੇ ਵਿੱਚ ਖੜਾ ਹਾਂ, ਜਿੱਥੋਂ ਕਿ ਪਾਣੀ ਆਉਂਦਾ ਆ। ਤੇ ਇੱਕ ਖੂਹ ਹੋਰ ਆ ਉਹ ਸਾਹਮਣੇ, ਜਿਹੜਾ ਕਿ ਪੱਥਰਾਂ ਦਾ ਬਣਿਆ ਹੋਇਆ ਆ। ਤੇ ਤੁਸੀਂ ਦੇਖ ਰਹੇ ਆ ਦਰਖਤ ਜਿਹੜਾ ਉਹ ਡਿੱਗ ਚੁੱਕਾ ਆ, ਤੇ ਇਹ ਮੀਂਹ ਹਨੇਰੀ ਦੇ ਨਾਲ ਇਹ ਦਰਖਤ ਆ ਕਿਉਂਕਿ ਕਾਫੀ ਵੱਡਾ ਹੋ ਚੁੱਕਾ ਸੀਗਾ। ਤੇ ਇਹ ਖੂਹ ਤਾਂ ਪਹਿਲਾਂ ਹੀ ਢਹਿ ਢੇਰੀ ਹੋ ਚੁੱਕਾ ਸੀ, ਤੇ ਉਸ ਤੋਂ ਬਾਅਦ ਹੀ ਪਹਿਲਾ ਖੂਹ ਇਹ ਸੀਗਾ, ਉਸ ਤੋਂ ਬਾਅਦ ਉਹ ਖੂਹ ਬਣਿਆ, ਤੇ ਫਿਰ ਇਹ ਖੂਹ ਨੂੰ ਬਣਾਇਆ। ਇਹ ਖੂਹ ਜਿੱਦਾਂ ਟੁੱਟ ਗਿਆ ਤੇ ਇੱਥੋਂ ਫਿਰ ਪਾਣੀ ਨਹੀਂ ਸੀ ਭਰ ਸਕਦੇ, ਦਰਖਤ ਵਗੈਰਾ ਇਹਦੇ ਵਿੱਚ ਬਹੁਤ ਵੱਡਾ ਉੱਗਿਆ ਹੋਇਆ ਸੀਗਾ। ਤੇ ਬਾਕੀ ਤੁਸੀਂ ਦੇਖੋ ਦਰਖਤ ਕਿੰਨਾ, ਜਿਹੜਾ ਟਰੀ ਆ ਦੇਖੋ ਕਿੰਨਾ ਵੱਡਾ ਸੀਗਾ ਇਹਦੇ ਵਿੱਚ ਟਰੀ, ਜਿਹੜਾ ਕਿ ਆਪਣੇ ਆਪ ਆਪਣੇ ਭਾਰ ਦੇ ਨਾਲ ਕਹਿ ਲਓ ਜਾਂ ਮੀਂਹ ਹਨੇਰੀ ਦੇ ਨਾਲ ਕਹਿ ਲਓ ਟੁੱਟ ਗਿਆ। ਤੇ ਬਾਕੀ ਆ ਖੂਹ ਦਾ ਏਰੀਆ, ਤੇ ਇੱਕ ਇੱਥੇ ਬਰਮੀ ਵੀ ਆ ਜਿਹੜੀ ਆਪਣੇ ਆਪ ਬਣੀ ਹੋਈ ਆ, ਜਿੱਦਾਂ ਮੈਨੂੰ ਪਿੰਡ ਵਾਲਿਆਂ ਨੇ ਦੱਸਿਆ ਸੀਗਾ ਵੀ ਬਰਮੀ ਬਣੀ ਹੋਈ ਆ, ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਮਿੱਟੀ ਦਾ ਬਣਿਆ ਹੋਇਆ, ਕਾਫੀ ਪੁਰਾਣਾ ਆ, ਦੇਖ ਕੇ ਪਤਾ ਲੱਗਦਾ ਵੀ ਬਹੁਤ ਜ਼ਿਆਦਾ ਪੁਰਾਣਾ ਆ। ਤੁਸੀਂ ਦੇਖ ਸਕਦੇ ਆ, ਲੱਗ ਗਿਆ ਤੁਹਾਨੂੰ ਦਿਖਾ ਦਿੰਦੇ ਆਪਾਂ, ਬਹੁਤ ਹੀ ਪੁਰਾਣਾ। ਹੁਣ ਆ ਗਏ ਆ ਜੀ ਉੱਪਰ ਆਪਾਂ ਮੰਦਿਰ ਤੇ, ਤੇ ਹੁਣ ਅੱਗੇ ਜਾ ਰਹੇ ਆ। ਕਾਫੀ ਚੜ੍ਹਾਈ ਸੀ, ਥੱਕ ਗਿਆ ਮੈਂ। ਮੋਰਾਂ ਦੀ ਆਵਾਜ਼ ਕਿੰਨੀ ਆ ਰਹੀ ਆ ਪਿਆਰੀ, ਫੇਰ ਚੁੱਪ ਕਰ ਗਏ ਆ ਸੀਗੇ ਜੀ। ਤੇ ਉਹ ਸਾਹਮਣੇ ਸਾਨੂੰ ਹਿਰਨ ਨਜ਼ਰ ਆਏ ਆ, ਸਾਂਭਰ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ। ਤੇ ਇਹ ਭਾਜੀ ਕਿਹੜੇ ਆ ਹਿਰਨ?
ਹਿਰਨ ਆਮ ਹਿਰਨ ਹੀ ਆ,
ਉਹ ਜਿਹੜੇ ਸਾਂਭਰ ਜਿਹਨਾਂ ਨੂੰ ਕਹਿੰਦੇ ਆਪਾਂ।
ਸਾਂਬਰ
ਬੈਠੇ ਆ, ਇੱਕ ਇੱਕ ਬੈਠਾ ਆ ਤੇ ਇੱਕ ਚੱਲ ਰਿਹਾ, ਆਪਣਾ ਦਾਣਾ ਪਾਣੀ ਖਾ ਰਿਹਾ। ਤੇ ਆਪਾਂ ਮੰਦਿਰ ਦੇ ਬਿਲਕੁਲ ਗੇਟ ਦੇ ਬਾਹਰ ਖੜੇ ਆ, ਤੇ ਉਹ ਸਾਹਮਣੇ ਦੇਖੋ ਤੁਸੀਂ। ਤੇ ਹੁਣ ਨੀਚੇ ਆ ਕੇ ਵੀ ਤੁਹਾਨੂੰ ਦਿਖਾ ਦਿੰਦੇ ਆ, ਜਿੱਦਾਂ ਮੈਨੂੰ ਭਾਜੀ ਨੇ ਦੱਸਿਆ, ਉਹ ਕਹਿੰਦੇ ਵੀ ਤਿੰਨ ਹੋ ਗਏ ਆ। ਤੇ ਮੈਂ ਬਿਲਕੁਲ ਬਾੜ ਦੇ ਲਾਗੇ ਜਾ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ। ਤੇ ਹੁਣੇ ਹੁਣੇ ਉਹਨੇ ਆਵਾਜ਼ ਵੀ ਮਾਰੀ ਸੀ।
ਤਿੰਨ ਹੋ ਗਏ ਆ, ਉਹ ਬੈਠੇ ਆ, ਇੱਕ ਪਿੱਛੇ ਆ, ਤੇ ਇੱਥੋਂ ਥੋੜਾ ਜਿਹਾ ਕਲੀਅਰ ਨਜ਼ਰ ਆ ਰਿਹਾ। ਤੇ ਉਹ ਸਾਡੇ ਨਾਲ ਹੈਰਾਨੀ ਹੈਰਾਨੀ ਨਾਲ ਦੇਖ ਰਿਹਾ, ਸਾਡੇ ਨਾਲ ਵੀ ਕੌਣ ਦੇਖ ਰਿਹਾ। ਤੇ ਦੋ ਦੋ ਖੜੇ ਆ ਤੇ ਇੱਕ ਬੈਠਾ ਹੋਇਆ, ਤੁਸੀਂ ਦੇਖੋ। ਤੇ ਸਾਂਭਰ ਹਿਰਨ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ। ਤੇ ਆਲੇ ਦੁਆਲੇ ਦੇਖੋ ਤੁਸੀਂ ਕਿੰਨਾ ਘਣਾ ਜੰਗਲ ਆ, ਤੇ ਸਾਹਮਣੇ ਇਹਨਾਂ ਦੀ ਤੁਸੀਂ ਦੇਖੋ ਕਿੱਦਾਂ ਨੇਚਰ ਦੇ ਵਿੱਚ ਜਾ ਰਹੇ ਆ। ਪੂਰੀ ਫੈਮਿਲੀ ਲੱਗਦੀ ਹੈ ਮੈਨੂੰ ਇਹ। ਤੇ ਹੁਣ ਚਲੇ ਗਏ ਆ, ਉਹ ਦੇਖੋ ਭੱਜ ਕੇ ਜਾ ਰਹੇ, ਤੇ ਉਹ ਨੀਚੇ ਚਲੇ ਗਏ, ਥੱਲੇ ਨੂੰ ਜਾ ਰਹੇ ਆ। ਇੱਕ ਜੀ ਉਹ ਸਾਹਮਣੇ ਸਾਹਮਣੇ ਵੀ ਪਹਾੜੀ ਤੇ ਹਿਰਨ ਨਜ਼ਰ ਆ ਰਿਹਾ, ਤੁਸੀਂ ਸਾਹਮਣੇ ਦੇਖ ਰਹੇ ਆ। ਹੁਣ ਆ ਗਏ ਆ ਜੀ ਪਿੰਡ 'ਚ, ਦੁਬਾਰਾ ਐਂਟਰ ਕਰ ਲਿਆ ਆਪਾਂ, ਤੇ ਇੱਥੇ ਰੁਕ ਕੇ ਹੁਣ ਆਪਾਂ ਗੱਲਬਾਤ ਕਰਦੇ ਆ ਜੀ। ਤੇ ਜਿਨ੍ਹਾਂ ਨੂੰ ਆਪਾਂ ਮਿਲੇ ਸੀਗੇ, ਜਿਨ੍ਹਾਂ ਨੇ ਆਪਾਂ ਨੂੰ ਵਾਅਦਾ ਕੀਤਾ ਸੀ ਵੀ ਤੁਹਾਨੂੰ ਲੈ ਕੇ ਜਾਵਾਂਗੇ ਤੇ ਲੈਪੜ ਦਾ ਏਰੀਆ ਦਿਖਾਉਣਗੇ ਸਾਨੂੰ, ਤੇ ਉੱਥੇ ਹੁਣ ਉਹਨਾਂ ਨਾਲ ਗੱਲਬਾਤ ਕਰਦੇ ਜਾ ਕੇ। ਉਹੀ ਘਰ ਹੈ ਜੀ ਉਹਨਾਂ ਦਾ? ਠੀਕ ਆ, ਠੀਕ ਹੈ ਜੀ। ਤੁਹਾਡੇ ਕੋਲ ਕਿੱਧਰ ਦੀ ਆਈਏ? ਇੱਧਰ ਦੀ ਆ ਜਾਈਏ ਤੁਹਾਡੇ ਕੋਲ? ਹਾਂਜੀ, ਘੁੰਮ ਕੇ। ਸੋ ਹੁਣ ਗੱਲ ਕਰਦੇ ਆ ਜੀ ਬਜ਼ੁਰਗਾਂ ਦੇ ਨਾਲ। ਤੇ ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੱਸੋ ਜੀ, ਜਿੱਦਾਂ ਕਿ ਇਕੱਠਾ ਕਹਿ ਦਿੰਦੇ ਆ ਪਿੰਡ ਮੰਗੂਵਾਲ ਨਾਰੀ, ਇਹ ਮੰਗੂਵਾਲ ਨਾਰੀ ਇੱਕ ਪਿੰਡ ਆ ਜਾਂ ਅਲੱਗ-ਅਲੱਗ ਕਿੱਦਾਂ ਹੈ?
ਨਾਰੀ, ਹਾਂਜੀ। ਨਹੀਂ, ਹੈ ਇਕੱਠਾ ਹੀ ਆ।
ਹੈ ਇਕੱਠਾ ਹੀ ਆ ਮਤਲਬ।
ਹਾਂਜੀ ਹਾਂਜੀ।
ਮੰਗੂਵਾਲ ਅਲੱਗ ਉੱਪਰ ਆ ਤੇ ਨਾਰੀ ਕਿੱਦਾਂ?
ਹਾਂਜੀ, ਨਾਰੀ ਥੱਲੇ।
ਨਾਰੀ ਥੱਲੇ, ਨਾਰੀ ਥੱਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੀ ਵਾਕਈ ਇਹ ਗੱਲ ਸੱਚ ਹੈ ਵੀ ਕਿਸੇ ਸਮੇਂ ਇੱਥੇ ਸੌ ਸੌ ਬਰਾਤਾਂ ਇੱਕ ਦਿਨ ਦੇ ਵਿੱਚ ਕਿਸੇ ਸਮੇਂ ਜਾਂਦੀਆਂ ਸੀ?
ਹਾਂਜੀ, ਆਉਂਦੀ ਸੀਗੀ ਆ, ਸੱਤ ਹੋਸ਼ ਤੋਂ ਪਹਿਲਾਂ ਆਉਂਦੀ ਸੀ।
ਅੱਛਾ, ਤੁਹਾਡੀ ਹੋਸ਼ ਤੋਂ ਪਹਿਲਾਂ, ਮਤਲਬ ਆਪਾਂ ਕਹਿ ਸਨ ਸੰਤਾਲੀ ਤੋਂ ਪਹਿਲਾਂ ਜਾਂ ਸੰਤਾਲੀ ਦੀ ਹੈ ਨਾ
ਹਾਂਜੀ ਹਾਂਜੀ। ਇਹ ਸੰਨ ਸੰਤਾਲੀ ਦੀ ਗੱਲ ਹੈ। ਹਾਂਜੀ ਹਾਂਜੀ। ਤੇ ਜ਼ਿਆਦਾ ਪਿਛਲੇ ਤੇ ਚੜ੍ਹਦੀ ਸੀ।
ਚੜ੍ਹਦੀਆਂ ਸੀਗੀਆਂ ਨਾ।
ਹਾਂਜੀ ਹਾਂਜੀ।
ਤੇ ਉਦੋਂ ਤਾਂ ਇਕੱਠੇ ਸਾਰੇ ਰਹਿੰਦੇ ਹੋਣਗੇ, ਮੁਸਲ ਹਾਂ ਮੁਸਲਮਾਨ ਵੀ ਹੁੰਦੇ ਹੋਣਗੇ ਨਾ?
ਹਾਂਜੀ ਹਾਂਜੀ। ਪਹਿਲਾਂ ਬਹੁਤ ਸ਼ਹਿਰ ਪਰ ਸ਼ਹਿਰ ਹੀ ਸੀਗਾ।
ਸ਼ਹਿਰ ਹੀ ਸੀਗਾ। ਠੀਕ ਹੈ,
ਹਾਂਜੀ, ਸ਼ਹਿਰ ਹੀ ਸੀਗਾ। ਇਹ ਤਾਂ ਮੁਸਲਮਾਨਾਂ ਕਰਕੇ ਹੋ ਗਿਆ ਨਾ, ਮੁਸਲਮਾਨ ਚਲ ਗਏ, ਫਿਰ ਉਜਾੜ ਪੈ ਗਿਆ।
ਠੀਕ ਆ, ਠੀਕ। ਫਿਰ ਉਜਾੜ ਪੈ ਗਿਆ।
ਹਾਂਜੀ ਹਾਂਜੀ।
ਪਹਿਲਾਂ ਮਤਲਬ ਇਕੱਠੇ ਰਹਿੰਦੇ ਸੀ ਸਾਰੇ।
ਇਕੱਠਾ ਸੀਗਾ। ਹਾਂਜੀ।
ਠੀਕ ਹੈ। ਸੋ ਠੀਕ ਹੈ, ਠੀਕ ਹੈ।
ਝੁਆਲ ਦੇ ਨਾਲ ਪਿੰਡ ਲੱਗਦਾ ਸੀਗਾ ਇਹ। ਹਾਂਜੀ ਹਾਂਜੀ।
ਸੋ ਪਹਿਲਾਂ ਤਾਂ ਆਪਾਂ ਕਹਿ ਸਕਦੇ ਇੱਕ ਤਗੜਾ ਸ਼ਹਿਰ ਹੀ ਸੀਗਾ ਇਹ ਨਾ, ਸੰਤਾਲੀ ਤੋਂ ਪਹਿਲਾਂ ਜਾਂ ਸੰਤਾਲੀ ਦੇ ਦਿਨਾਂ ਦੇ ਵਿੱਚ ਨਾ।
ਹਾਂਜੀ ਹਾਂਜੀ। ਨਾਰਗੜ੍ਹ ਕਹਿੰਦੇ ਹੈਗੇ, ਨਾਰਗੜ੍ਹ ਕਹਿੰਦੇ ਹੈਗੇ ਇਹਨੂੰ, ਨਾਰਗੜ੍ਹ।
ਇਹ ਕੀ ਕਹਿੰਦੇ ਸੀ? ਨਾਰਗੜ੍ਹ।
ਹਾਂਜੀ ਹਾਂਜੀ।
ਠੀਕ ਹੈ, ਪਹਿਲਾਂ ਨਾਰਗੜ੍ਹ ਕਹਿੰਦੇ ਹੁੰਦੇ ਸੀ, ਉਸ ਤੋਂ ਬਾਅਦ ਹੀ ਫਿਰ ਮੰਗੂਵਾਲ ਨਾਰੀ ਪਿਆ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਤੁਹਾਡਾ ਘਰ ਹੈ ਜਾਂ ਕਿੱਦਾਂ ਕੀ ਹੈ ਇਹ?
ਇਹ ਪਸ਼ੂਆਂ ਦਾ ਘਰ।
ਅੱਛਾ, ਤੁਹਾਡਾ ਪਸ਼ੂਆਂ ਦਾ ਬਣਾਇਆ ਹੋਇਆ।
ਹਾਂਜੀ
ਤੇ ਜਿੱਦਾਂ ਮਤਲਬ ਤੁਸੀਂ ਪਸ਼ੂ ਪਾਲਣ ਕਰਦੇ ਆ ਤੇ ਜਾਨਵਰ ਵੀ ਤੁਹਾਨੂੰ ਪਤਾ ਹੈਗੇ ਆ, ਤੇ ਕਿਹੜੇ ਕਿਹੜੇ ਜਾਨਵਰ ਆ ਇਹ ਦੱਸ ਦਿਓ।
ਹਾਂਜੀ ਹਾਂਜੀ। ਹਾਂਜੀ। ਜਾਨਵਰ 'ਚ ਹੈਗੇ ਸਾਂਭਰ, ਦੂਏ ਨੰਬਰ ਬਾਂਦਰ, ਤੀਸਰਾ ਨੰਬਰ ਚੀਤੇ, ਚੌਥਾ ਨੰਬਰ ਬਾਘ, ਸ਼ੇਰ ਵੀ ਕਦੇ ਕਦੇ ਆ ਜਾਂਦੇ ਆ।
ਠੀਕ ਹੈ ਜੀ। ਉਹ ਜਿਹਨੂੰ ਆਪਾਂ ਲੈਪੜ ਤੇਂਦੂਆ ਕਹਿ ਦਿੰਦੇ ਆ, ਤੇਂਦੂਆ, ਸ਼ੇਰ ਹੋਰ ਹੁੰਦਾ ਨਾ।
ਤੇਂਦੂਆ ਹੋਰ ਹੁੰਦਾ, ਸ਼ੇਰ ਹੋਰ ਹੁੰਦਾ। ਹਾਂਜੀ ਹਾਂਜੀ।
ਠੀਕ ਹੈ। ਸ਼ੇਰ ਵੀ ਹੈਗਾ?
ਹਾਂਜੀ, ਆਉਂਦਾ ਕਦੇ ਕਦੇ ਆਉਂਦਾ।
ਸ਼ੇਰ ਉਹ ਜਿਹਦੀ ਜੱਤ ਹੁੰਦੀ ਆ।
ਹਾਂਜੀ, ਕਦੇ ਕਦੇ ਆਉਂਦਾ, ਮੱਥਾ ਦੇ ਮੱਥਾ ਟੇਕਣ ਆਉਂਦੇ ਆ।
ਅੱਛਾ, ਉਹ ਵੀ ਹੈਗੇ ਆ।
ਹਾਂਜੀ, ਕਦੇ ਕਦੇ ਆਉਂਦਾ ਵਾ।
ਅੱਜ ਕੱਲ੍ਹ ਸ਼ਹਿਰਾਂ 'ਚ ਬੜਿਆ ਕਰਦੇ ਆ।
ਠੀਕ ਹੈ, ਠੀਕ ਹੈ। ਮਤਲਬ ਹੈਗੇ ਆ ਤੁਸੀਂ ਨਾ, ਮਤਲਬ ਕਹਿੰਦੇ ਵੀ ਹੈਗੇ ਆ ਨਾ।
ਹਾਂਜੀ ਹਾਂਜੀ ਹਾਂਜੀ। ਮੈਂ ਕਈ ਵਾਰ ਦੇਖੀ ਹੈ, ਵੀਡੀਓ ਦੇਖੀ ਹੈ, ਸ਼ਹਿਰਾਂ 'ਚ ਸ਼ੇਰ, ਚੀਤੇ, ਬਾਘ ਟੀ ਵੀ ਦੱਸਦੇ ਨਾ, ਸ਼ਹਿਰ ਵੜ ਗਏ, ਇੱਥੇ ਵੜ ਗਏ, ਇੱਥੇ ਵੜ ਗਏ।
ਇਹ ਆਪਣੇ Hoshiarpur ਦੇ ਏਰੀਆ 'ਚ ਜਾਂ ਕਿੱਦਾਂ?
ਹਾਂਜੀ, Hoshiarpur ਦੇ।
ਅੱਛਾ, Hoshiarpur ਦੇ ਏਰੀਆ।
ਹਾਂਜੀ ਹਾਂਜੀ।
ਤੇ ਜਿੱਦਾਂ ਹੁਣ ਤੁਹਾਡੀਆਂ ਇਹ ਗਾਈਆਂ ਆ, ਤੇ ਇਹਨਾਂ ਨੂੰ ਨਹੀਂ ਖਤਰਾ ਹੈਗਾ ਜਿੱਦਾਂ ਜਾਨਵਰ ਦਾ?
ਹਾਂਜੀ ਹਾਂਜੀ। ਇੱਥੇ ਘਰ ਆ ਜਾਵੇ ਫਿਰ ਕੋਈ ਖਤਰਾ ਨਹੀਂ, ਜੇ ਜੰਗਲ ਰਹਿ ਗਏ ਫਿਰ ਨਹੀਂ ਆਉਂਦੀ ਆ।
ਠੀਕ ਹੈ। ਅੱਛਾ, ਫੇਰ ਨਹੀਂ ਆਉਂਦਾ।
ਹਾਂਜੀ ਹਾਂਜੀ।
ਤੇ
ਕੋਈ ਕੁੱਤਾ ਨਹੀਂ ਛੱਡਣਾ, ਕੋਈ ਕੁਛ ਨਹੀਂ ਛੱਡਣਾ ਬਾਘ ਨੇ।
ਠੀਕ ਹੈ, ਠੀਕ।
ਹਾਂਜੀ, ਕਈ ਵਾਰੀ ਤਾਂ ਘਰੋਂ ਲੈ ਗਏ। ਹਾਂਜੀ ਹਾਂਜੀ। ਬਾੜੇ।
ਜਾਨਵਰ ਮਤਲਬ ਲੈ ਜਾਂਦੇ ਤੁਹਾਡੇ ਜਾਨਵਰ ਨਾ ਚੱਕ ਕੇ।
ਹਾਂਜੀ ਹਾਂਜੀ, ਲੈ ਜਾਂਦੇ।
ਆ ਬਾਕੀ ਇਹਨਾਂ ਦਾ ਏਰੀਆ ਹੈ ਜੀ ਜਿੱਥੇ ਇਹ ਪਸ਼ੂ ਪਾਲਣ ਕਰਦੇ ਆਪਣਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆਪਾਂ ਅੱਗੇ ਚੱਲਦੇ ਹਾਂ। ਬਾਕੀ ਆਹ ਇੱਕ ਪੁਰਾਣਾ ਘਰ ਆਹ ਹੈਗਾ ਜੀ, ਵੈਸੇ ਸਰਪੰਚ ਸਾਹਿਬ ਦਾ ਘਰ ਆ, ਤੇ ਬਾਕੀ ਪਤਾ ਨਹੀਂ ਹੁਣ ਬਣਾਉਣ ਦਿੰਦੇ ਆ ਕਿ ਨਹੀਂ ਵੀਡੀਓ। ਆ ਵੀ ਘਰ ਆ, ਬਹੁਤ ਵਧੀਆ ਬਣਿਆ ਹੋਇਆ। ਇੱਥੇ ਜਾਨਵਰ ਕਿਹੜਾ ਕਿਹੜਾ ਆ ਤੇ
ਜਾਨਵਰ ਆਲਮੋਸਟ ਭਾਜੀ ਤੁਹਾਨੂੰ ਸਾਰੇ ਹੀ ਮਿਲ ਜਾਣੇ ਜੰਗਲ ਦੇ ਵਿੱਚ।
ਕਿਹੜਾ ਕਿਹੜਾ ਜਾਨਵਰ ਮੇਨ, ਮਤਲਬ ਖਤਰਨਾਕ ਜਾਨਵਰ ਕੋਈ?
ਮੇਨ ਤੁਹਾਨੂੰ ਇੱਥੇ ਬਾਘ ਮਿਲ ਜਾਣਾ, ਲੀਓਪਾਰਡ, ਪਰ ਕਦੇ ਵੀ ਦੇਖਿਆ ਤਾਂ ਨਹੀਂ ਹੈ, ਮੈਂ ਤਾਂ ਨਹੀਂ ਦੇਖਿਆ ਕਿਉਂਕਿ ਅਸੀਂ ਸਾਲ ਦੋ ਸਾਲ ਬਾਅਦ ਤਾਂ ਕਿਤੇ ਆਉਣਾ ਹੁੰਦਾ, ਸਾਲ ਬਾਅਦ।
ਹੂੰ ਹੂੰ ਮਾ ਤੁਸੀਂ ਬਾਹਰ।
ਮੈਂ ਤਾਂ ਨਹੀਂ ਦੇਖਿਆ, ਕਈਆਂ ਨੇ ਦੇਖਿਆ, ਲੇਕਿਨ ਇੱਕ ਸਾਂਭਰ ਹੁੰਦਾ ਆ, ਡੀਅਰ ਜਿਹਨੂੰ ਕਹਿੰਦੇ।
ਹੂੰ ਹੂੰ ਉਹ ਦੇਖ।
ਦੇਖਣੀ ਤਾਂ ਨਾਈਟ ਵਿਊ ਹੈ, ਨਾਈਟ ਦੇ ਵਿੱਚ ਆਉਂਗੇ।
ਹੂੰ ਦਿਨੇ ਮਿਲੇ ਉੱਥੇ ਤਿੰਨ
ਸਾਨੂੰ ਦਿਨੇ ਮਿਲੇ ਤਿੰਨ ਸੀਗੇ, ਬੜੇ ਵੱਡੇ ਵੱਡੇ ਸੀ, ਐਡੇ ਐਡੇ ਵੱਡੇ ਸੀਗੇ।
ਹਾਂ, ਮਿਲ ਜਾਂਦੇ, ਵੱਡੇ ਵੱਡੇ ਹੁੰਦੇ, ਕਾਫੀ ਵੱਡੇ। ਉਹ ਤਾਂ ਜਿੱਦਾਂ ਗਾਈਆਂ ਹੁੰਦੀਆਂ ਇੱਦਾਂ ਦੇ ਹੁੰਦੇ ਆ ਨਾ, ਕਾਫੀ ਵੱਡੇ ਵੱਡੇ ਹੁੰਦੇ ਆ।
ਹਾਂਜੀ ਹਾਂ, ਬਸ ਇਹੀ ਚੀਜ਼ ਸੀ।
ਲੈਪੜ ਮਤਲਬ ਹੈਗਾ ਆ, ਆਪਾਂ ਕਹਿ ਸਕਦੇ ਨਾ ਲੈਪੜ ਹੈਗਾ।
ਬਾਕੀ ਹਾਂ ਹੈ, ਲੈਪੜ ਹੈਗਾ ਆ, ਤੁਸੀਂ ਆਵਾਜ਼ ਉਹਦੀ ਮਹਿਸੂਸ ਕਰ ਸਕਦੇ ਹੋ ਲੇਕਿਨ ਵਿਊ ਨਹੀਂ ਕਰ ਸਕਦੇ ਉਹਨੂੰ ਤੁਸੀਂ।
ਹੂੰ ਹੂੰ
ਲੈਪੜ ਦੀ, ਅੱਛਾ।
ਹਾਂ, ਕਹੇ ਚਲਾਕ ਹੀ ਇੰਨਾ ਕਲੈਵਰ ਹੈ।
ਚਲਾ
ਕਿਸ ਕੁ ਟਾਈਮ ਨਿਕਲਦਾ ਬਾਹਰ?
ਇਹ ਤਾਂ ਮੈਨੂੰ ਵੀ ਨਹੀਂ ਪਤਾ ਕਿ ਅਪੋਇੰਟਮੈਂਟ ਨਹੀਂ ਲੈਂਦਾ ਕਿਸੇ ਨਾਲ ਵੀ,
ਹੈਂ,
ਉਹ ਕਹਿੰਦੇ ਰਾਤ ਨੂੰ ਹੋ ਸਕਦਾ,
ਰਾਤ ਨੂੰ ਹੋ ਸਕਦਾ ਨਾ।
ਉਹਦੀ ਕਿਸੇ ਨਾਲ ਵੀ ਅਪੋਇੰਟਮੈਂਟ
ਸ਼ਾਮ ਨੂੰ।
ਮੈਂ ਕਿਹਾ ਮੈਨੂੰ ਦੱਸ ਦਿਓ ਕਿਸ ਕੁ ਟਾਈਮ ਨਿਕਲਦਾ ਤੇ ਮੈਂ ਫਿਰ ਉਸ ਟਾਈਮ ਆ ਜਾਊਂਗਾ।
ਨਹੀਂ ਹੈ। ਨਹੀਂ ਨਹੀਂ ਨਾ, ਮੈਂ ਨਹੀਂ ਕਰਦਾ।
ਪਹਿਲਾਂ ਤੁਸੀਂ ਅਪਾਇੰਟਮੈਂਟ ਸੈੱਟ ਕਰੋ ਉਹਦੀ।
ਮੈਨੂੰ ਦੱਸ ਦਿਓ ਨਾ, ਮੈਂ ਆ ਜਾਊਂਗਾ।
ਮੈਂ ਤਾਂ ਖੁਦ ਮੈਂ ਤਾਂ ਖੁਦ ਦਰਵਾਜ਼ਾ ਬੰਦ ਕਰਕੇ ਅੰਦਰ
ਹਾਂ,
ਹਾਂ
ਵੜਦਾ।
ਬੈਸਟ ਹੈ, ਡਰਨਾ ਵਧੀਆ ਹੈ।
ਹਾਂ, ਨਹੀਂ ਮਤਲਬ ਆਪਾਂ ਕਹਿ ਸਕਦੇ ਹਾਂ, ਕਿਉਂਕਿ ਕਈ ਦੇਖਣ ਵਾਲੇ ਨਾ ਸਾਡੇ ਕਹਿੰਦੇ ਵੀ ਹੈ ਨਹੀਂ ਗੇ।
ਨਹੀਂ ਮੈਂ ਨਹੀਂ, ਹੈਗੇ ਆ ਦੇਖਣ ਵਾਲੇ ਹੈਗੇ ਆ। ਆ ਅਕਸਰ ਮੇਰੇ ਖਿਆਲ ਮੈਂ ਵੀ ਦੋ ਵਾਰ ਵੀਡੀਓ 'ਚ ਦੇਖਿਆ ਕਿ ਆ ਮੰਗੋਲ ਦੇ ਵਿੱਚ ਮੇਨ ਰੋਡ ਤੇ ਦੇਖਿਆ ਗਿਆ ਉਹ।
ਦੇਖਿਆ ਗਿਆ।
ਇੱਕ ਤਾਂ ਵੀਡੀਓ ਚੈਨਲ 'ਚ ਸੀਗਾ, ਮੈਨੂੰ ਚੈਨਲ ਦਾ ਨਾਂ ਨਹੀਂ ਪਤਾ,
ਹੂੰ।
ਹੂੰ
ਉਹਨੇ ਨੇ ਵੀ ਮਤਲਬ ਕਾਇ ਕੀਤਾ ਸੀ ਉਹਨਾਂ ਨੂੰ, ਤਾਂ ਉਹ ਕਾਫੀ ਵਾਇਰਲ ਵੀ ਹੋਈ ਆ ਉਹ ਵੀਡੀਓ, ਇੱਥੇ ਮੰਗੋਵਾਲ ਦੀ ਆ।
ਹੂੰ
ਇੱਕ ਹੋਰ ਗੱਲ ਹੈ, ਕਹਿੰਦੇ ਬਹੁਤ ਵੱਡਾ ਪਿੰਡ ਸੀ ਤੇ ਇੱਥੋਂ ਸੌ ਸੌ ਬਰਾਤਾਂ ਪਹਿਲਾਂ ਜਾਂਦੀਆਂ ਹੁੰਦੀਆਂ ਸੀ।
ਪੜ੍ਹਦੀਆਂ ਸੀਗੀਆਂ।
ਕਾਫੀ ਆਹ ਗੜ੍ਹ ਹੁੰਦਾ ਸੀ ਮੇਨ ਮੇਨ ਮਤਲਬ ਜਿੱਦਾਂ Hoshiarpur ਤੋਂ ਜਿਹੜੇ ਇੱਧਰੋਂ ਲੋਕੀ ਆਉਂਦੇ ਸੀ ਦੁਆਬੇ ਤੋਂ, ਉਹ ਫਿਰ ਇੱਥੇ ਆ ਕੇ ਸਟੇ, ਜਿੱਦਾਂ ਮਤਲਬ ਕਹਿ ਲਈਏ ਕਿ ਪੁਰਾਣੇ ਜ਼ਮਾਨੇ ਜਿੱਦਾਂ ਸਰਾਈ ਨਹੀਂ ਹੁੰਦੀਆਂ ਸੀ, ਉਹ ਚੀਜ਼ਾਂ ਸੀਗੀਆਂ।
ਗੜ੍ਹ ਹੁੰਦਾ ਸੀ, ਹਾਂ, ਹਾਂਜੀ। ਹਾਂਜੀ, ਉਹ ਸਾਰੇ ਇੱਥੇ ਸੀ। ਸਰਾਏ ਹੁੰਦੀ। ਅੱਛਾ।
ਅਤੇ ਇੱਕ ਕਬੀਲਾ ਜਿੱਦਾਂ ਕਹਿ ਦਿੰਦੇ ਆ, ਅਤੇ ਉੱਥੇ ਜਾ ਕੇ ਰੁਕਦੇ ਹੁੰਦੇ ਸੀ ਇਹ।
ਬਹੁਤ ਵੱਡਾ ਜੀ। ਤੇ ਮੁਸਲ ਕਿਸੇ ਟਾਈਮ ਤੇ, ਕਿਸੇ ਟਾਈਮ।
ਹਾਂ, ਜ਼ਿਆਦਾ ਸਮਥਿੰਗ ਅਬਾਊਟ। ਹਾਂ, ਸਾਡੇ ਬਜ਼ੁਰਗ ਦੱਸਦੇ ਹੁੰਦੇ ਆ, ਤਾਈ ਸਾਡੀ ਨੂੰ ਜ਼ਿਆਦਾ ਪਤਾ ਹੁੰਦਾ, ਉੱਥੇ ਹੈਗੇ ਪਾਰ ਘਰ ਉਹਨਾਂ ਦੇ।
ਹਾਂ
ਅਤੇ ਉਹ
ਆਜ਼ਾਦੀ ਤੋਂ ਪਹਿਲਾਂ ਕਹਿ ਸਕਦੇ ਹਾਂ।
ਨਹੀਂ, ਉਹ ਤੋਂ ਵੀ ਕਾਫੀ ਪਹਿਲਾਂ।
ਅੱਛਾ, ਉਹ ਤੋਂ ਵੀ ਪਹਿਲਾਂ।
ਸੁਣਨ ਦੇ ਵਿੱਚ ਤਾਂ ਇਹੀ ਆਇਆ ਹੈ, ਕਾਫੀ ਬਰਾਤਾਂ ਇੱਥੋਂ ਮਤਲਬ ਇਕੱਠੀਆਂ ਚੜ੍ਹਦੀਆਂ ਹੁੰਦੀਆਂ।
ਹੂੰ ਇਕੱਠੀਆਂ ਚੜ੍ਹਦੀਆਂ ਸੀ, ਹਾਂ।
ਮਤਲਬ ਇਹ ਸੀਗਾ ਜਿੱਦਾਂ ਹਿਮਾਚਲ ਤੋਂ ਆਉਂਦੇ ਆ ਤਾਂ ਵੀ ਇੱਥੇ ਆ ਕੇ ਸਟੇ ਕਰਨੀ ਹੈ, ਉੱਧਰੋਂ ਆਉਣਾ, ਇੱਥੇ ਆ ਕੇ ਸਟੇ ਕਰਨੀ ਹੈ, ਇਹ ਚੀਜ਼।
ਮੈਂ ਦੁਬਾਰਾ ਹਾਂ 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 ਆਪਣੀ ਹੋ ਰਹੀ ਹੈ ਜੀ ਹੋਸਪਿਟੈਲਿਟੀ ਤੇ ਆਪਣੇ ਵਾਸਤੇ ਚਾਹ ਆਈ ਹੈ ਜੀ। ਸਾਡੇ ਕਹਿੰਦੇ ਕਹਿੰਦੇ ਹੀ ਇਹਨਾਂ ਨੇ ਚਾਹ ਫੇਰ ਵੀ ਬਣਾਈ ਲਿਆਂਦੀ ਹੈ ਤੇ ਹੁਣ ਆਪਾਂ ਲੱਗੇ ਆ ਜੀ ਚਾਹ ਪੀਣ। ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਮਿਹਰਬਾਨੀ ਜੀ ਤੇ ਚਾਹ ਪਿਆਉਣ ਵਾਸਤੇ।
ਜ਼ਰੂਰ ਹੈ ਜੀ ਜਨਾਬ, ਇਹ ਤਾਂ
ਕਿਹੜੀ ਕਲਾਸ ਚ ਪੜ੍ਹਦਾ?
ਹਾਂਜੀ, ਤੇ ਹੁਣ ਚਾਹ ਪੀ ਲਈ ਆਪਾਂ,
ਫਿਫਥ ਚ। ਕਿੱਥੇ ਸਕੂਲ?
ਬਣਦੀ ਹੈ।
ਫੇਰ ਚੱਲਦੇ ਹਾਂ ਅੱਗੇ।
ਪ੍ਰੋਸਪਰ ਨੇ ਖਿਚਵਾਈ ਜੀ ਫੋਟੋ, ਕਹਿੰਦਾ ਮੈਂ ਮੈਮਰੀ ਕ੍ਰੀਏਟ ਕਰਨੀ ਹੈ ਤੇ ਨਾਲ ਲੈ ਕੇ ਜਾਣੀ ਹੈ ਆਪਣੇ ਅਫਰੀਕਾ। ਸੋ ਹੁਣ ਆਪਾਂ ਅੱਗੇ ਬਜ਼ੁਰਗਾਂ ਨੂੰ ਮਿਲਦੇ ਹਾਂ।
ਕੀ ਅੱਜ ਵੀ ਤੁਹਾਨੂੰ ਕੋਈ ਪੈੜ ਵਗੈਰਾ ਨਜ਼ਰ ਆਈ ਸਵੇਰੇ ਜਦੋਂ ਤੁਸੀਂ ਗਏ?
ਉਹ ਸਵੇਰੇ ਆਈ ਹੈ ਪੰਜ ਵਜੇ।
ਅੱਛਾ, ਪੰਜ ਵਜੇ।
ਪੰਜ ਵਜੇ ਮੈਂ ਸੁੱਤੇ ਉੱਠਦਾ ਨਾ ਤੇ ਮੈਂ ਸੈਰ ਕਰਨ ਜਾਂਦਾ।
ਹਾਂ ਹਾਂ ਹਾਂ
ਮੈਂ ਸਭ ਤੋਂ ਪਹਿਲਾਂ ਇਹੀ ਚੀਜ਼ ਦੇਖਦਾ ਕਿ ਕਿਹੜਾ ਆਇਆ ਕਿ ਨਹੀਂ ਆਇਆ, ਸਾਂਭਰ ਆਇਆ ਜਾਂ ਬਾਘ ਆਇਆ ਗਾ।
ਹਾਂ
ਅੱਛਾ,
ਹਾਂ, ਸੰਭਲ ਪਸੰਦ
ਪਹਿਲੇ ਤਾਂ ਸਾਂਭਰ ਵੀ ਆਇਆ ਸੀਗਾ। ਸਾਂਭਰ ਤਾਂ ਇਹ ਆਉਂਦਾ ਕਹਿੰਦੇ ਜੇ ਟੱਕਰ ਚੜ੍ਹਦੇ ਆ ਇਸ ਪਾਸੇ, ਉਹਦੇ ਇਸ ਪਾਸੇ ਨੂੰ ਸੀਗਾ।
ਹਾਂ, ਠੀਕ ਹੈ।
ਉਹ ਤਾਂ ਮੈਂ ਹਾਲੇ ਤਾਂ ਮੰਜੇ 'ਤੇ ਹੀ ਸੀਗਾ ਜਿਹੜੇ ਰਾਣ ਲੱਗ ਪਿਆ ਉਹ
ਹਾਂ।
ਮਤਲਬ ਆਇਆ ਸੀ ਮਤਲਬ।
ਆਇਆ ਸੀ ਸਾਂਭਰ। ਉਹਦੇ ਪਿੱਛੇ ਬਾਘ ਵੀ ਸੀਗਾ।
ਹੂੰ।
ਠੀਕ ਹੈ।
ਬਾਘ ਇੱਕ ਪਾਸੇ ਚੱਲੇ, ਚੋ ਚੋ ਚੜ੍ਹਿਆ, ਦੂਏ ਪਾਸੇ ਆ ਕੇ ਚੋ ਚੋ ਉਤਰ ਗਿਆ।
ਤੇ ਹੁਣ ਨੈਕਸਟ ਆਪਾਂ ਇਹਨਾਂ ਦੇ ਨਾਲ ਪ੍ਰੋਗਰਾਮ ਰੱਖਾਂਗੇ, ਕਿਉਂਕਿ ਮੇਨ ਪਰਪਸ ਮੇਰਾ ਇਹ ਵੀ ਸੀਗਾ ਆਉਣ ਦਾ ਵੀ ਇਹਨਾਂ ਦੇ ਨਾਲ ਆਪਾਂ ਜਾਣਾ ਸੀਗਾ ਟਰੈਕ ਤੇ, ਤੇ ਉਹ ਜਗ੍ਹਾ ਦੇਖਣੀ ਸੀ ਜਿੱਥੇ ਲੈਪੜ ਜਾ ਕੇ ਰਹਿੰਦਾ ਤੇ ਰੈਸਟ ਕਰਦਾ ਆ। ਮੈਂ ਇਹ ਨਹੀਂ ਕਹਿੰਦਾ ਵੀ ਆਪਾਂ ਦੇਖਣਾ ਹੀ ਸੀ, ਆਪਾਂ ਨੂੰ ਮਿਲ ਹੀ ਜਾਣਾ ਸੀਗਾ ਲੈਪੜ, ਪਰ ਮੇਨ ਪਰਪਸ ਸੀਗਾ ਜਾਣ ਦਾ ਇਹਨਾਂ ਦੇ ਨਾਲ ਉਹ ਜਗ੍ਹਾ ਦੇਖਣੀ ਵੀ ਜਿੱਥੇ ਜਾ ਕੇ ਉਹ ਰੈਸਟ ਕਰਦਾ, ਜਿੱਥੇ ਉਹ ਘੁੰਮਦਾ ਆ।
ਜਿੱਥੇ ਘੁੰਮਦਾ ਘੁੰਮਦਾ।
ਸੋ ਆਪਾਂ ਜਾ ਨਹੀਂ ਸਕੇ ਕਿਉਂਕਿ ਹੁਣ ਸਮਾਂ ਜ਼ਿਆਦਾ ਹੋ ਗਿਆ ਆ ਤੇ ਇਹ ਵੀ ਲੇਟ ਆਏ। ਤੇ ਹੁਣ ਆਪਾਂ ਨੈਕਸਟ ਟਾਈਮ ਇਹਨਾਂ ਦੇ ਨਾਲ ਰੱਖਾਂਗੇ ਪ੍ਰੋਗਰਾਮ ਟਰੈਕਿੰਗ ਦਾ, ਸਪੈਸ਼ਲ ਟਰੈਕਿੰਗ ਦਾ ਪ੍ਰੋਗਰਾਮ ਰੱਖਣਾ ਆਪਾਂ। ਬਾਕੀ ਆ ਵਿਊ ਦੇਖੋ ਜੀ ਤੁਸੀਂ ਸ਼ਾਮ ਦਾ, ਇੱਥੋਂ ਕਿੰਨਾ ਖੂਬਸੂਰਤ ਲੱਗ ਰਿਹਾ, ਸੂਰਜ ਛਿਪ ਰਿਹਾ ਆ ਤੇ ਦੇਖੋ ਕਿੰਨਾ ਖੂਬਸੂਰਤ। ਹੁਣ ਕਰ ਰਹੇ ਆ ਜੀ ਵਾਪਸੀ, ਹਨੇਰਾ ਕਾਫੀ ਹੋ ਗਿਆ, ਤੁਸੀਂ ਦੇਖ ਰਹੇ ਆ, ਤੇ ਸ਼ਾਮ ਪੈ ਗਈ ਆ। ਹੁਣ ਕਰਦੇ ਆ ਵੀਡੀਓ ਦੀ ਸਮਾਪਤੀ। ਉਮੀਦ ਹੈ ਅੱਜ ਦੀ ਵੀਡੀਓ, ਅੱਜ ਦਾ ਬਲੌਗ ਇਹ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਸੋ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਾਕੀ ਮਿਸਟਰ ਬਿੱਟੂ ਬਲੌਗ ਤੇ ਇਹਨਾਂ ਦਾ ਵੀ ਚੈਨਲ ਤੁਸੀਂ ਜ਼ਰੂਰ ਦੇਖਣਾ ਤੇ ਨਾਲ ਆਪਣੇ ਪ੍ਰੋਸਪਰ ਵੀ ਆ। ਹੁਣ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਇਦਾਂ ਦੀ ਹੀ ਕੋਈ ਅਮੇਜ਼ਿੰਗ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਕੋਈ ਇਤਿਹਾਸਕ ਜਾਂ ਜਾਣਕਾਰੀ ਨਾਲ ਭਰਪੂਰ ਵੀਡੀਓ ਲੈ ਕੇ ਆਵਾਂਗੇ। ਸੋ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।